ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਹਾਂਜੀ ਬਾਈ, ਅੱਜ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਗੱਲਬਾਤ ਲੱਗੇ ਹਾਂ ਦੱਸਣ। ਤੇ ਲਹਿੰਦੇ ਪੰਜਾਬ ਵਾਲੇ ਸਾਡੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਡੀਓ ਸਾਰੀ ਦੇਖ ਲਿਓ, ਵੀਡੀਓ ਸਾਰੀ ਕੰਮ ਆਉਣ ਵਾਲੀ ਤੁਹਾਡੇ, ਕਿਹੜੇ ਆਪਣੇ ਮਾਲ ਪਸ਼ੂ ਬੱਕਰੀਆਂ ਭੇਡਾਂ ਰੱਖਦੇ ਨੇ। ਅੱਜ ਜਿਹੜੀ ਭਰਾ ਫਾਰਮ, ਇਹ ਤੁਹਾਡੇ ਵਾਸਤੇ ਵੀਡੀਓ ਬਹੁਤ ਚੰਗੀ ਹੈ। ਇਹ ਵੀ ਪਹਿਲਾਂ ਤਾਂ ਮਿੱਤਰੋ ਆਪਣੀ ਚਾਹ ਰਿੱਝ ਰਹੀ ਹੈ ਨਾਲ, ਤੇ ਨਾਲ ਬਾਈ ਇੱਕ ਮਸਲਾ ਜਿਹਾ ਬਣ ਗਿਆ ਸੀਗਾ ਬੱਕਰੀ ਨੂੰ ਫਰੇਮੇ ਦਾ। ਦੇਖੋ ਫਰੇਮਾ ਹੁੰਦਾ ਇੱਦਾਂ, ਬੱਕਰੀ ਦੋਨੇ ਕੁੱਖਾਂ ਚੱਕ ਰੱਖੀਆਂ ਨੇ, ਦੱਬ ਕੇ ਦੇਖੋਗੇ ਜੇ, ਆਹ ਦੇਖੋ ਤੁਸੀਂ ਹਵਾ ਭਰੀ ਹੋਈ ਆ। ਘਬਰਾਉਣ ਵਾਲੀ ਕੋਈ ਗੱਲ ਨਹੀਂ, ਮਸਲਾ ਹੱਲ ਹੋਊਗਾ, ਠੀਕ ਆ। ਤੇ ਆਹ ਦੇਖੋ ਇੱਧਰ, ਇੱਧਰ ਪੋਲਾ ਪਿਆ ਜਮਾਂ ਢਿੱਡ, ਠੀਕ ਆ। ਇਹ ਊਂ ਚਰਾਈ ਕਰੀ ਹੋਈ ਨੇ, ਇਹਦਾ ਕੋਈ ਮਸਲਾ ਨਹੀਂ ਹੈਗਾ। ਤੇ ਲਿਆਂਦਾ ਬਾਈ, ਲਿਆ ਦਿਖਾਈਏ ਪ੍ਰੋਜੈਕਟ ਬਾਈਆਂ ਨੂੰ। ਤੇ ਆਹ ਦੇਖੋ ਬਾਈ ਜੀ, ਇਹ ਆ ਮੋਹਰ ਸਾਪ ਦਾ ਜਰਦਾ, ਜੱਟਾਂ ਹੱਡਾਂ ਵਿੱਚ ਬਹਿ ਗਿਆ ਜੱਟ ਦੇ। ਉਹ ਗਾਣਾ ਵੀ ਸਦੀਕ ਨੇ ਗਾਇਆ ਹੋਇਆ ਗਾ। ਤੇ ਵੈਸੇ ਮਾੜਾ ਵੀ ਆ ਸਿਹਤ ਵਾਸਤੇ ਤੇ ਚੰਗਾ ਵੀ ਆ, ਚੰਗਾ ਦਵਾਈ ਦੇ ਤੌਰ 'ਤੇ ਆ। ਕਿਵੇਂ ਹੁਣ ਬੱਕਰੀ ਨੂੰ ਫਰੇਮਾ ਹੋ ਗਿਆ, ਇਹ ਦੱਸਾਂਗੇ ਤੁਹਾਨੂੰ ਕਿਵੇਂ ਦੇਣਾ। ਲੈ ਵੀ ਮਿੱਤਰਾ ਕੈਮਰਾ ਫੜ, ਦੱਸੀਏ ਬਾਈਆਂ ਨੂੰ। ਨਾਲ ਨਾਲ ਚਾਹ ਉਬਲ ਰਹੀ ਆਪਣੀ, ਤੇ ਨਾਲ ਨਾਲ ਆਪਾਂ ਕਰਾਂਗੇ ਇਲਾਜ। ਤੇ ਵੈਸੇ ਬਾਈ ਜੀ ਆਪਾਂ ਜਰਦਾ ਖਾਂਦੇ ਨਹੀਂ ਹੈਗੇ, ਕਿਤੇ ਐਂ ਸੋਚੋ ਵੀ ਬਾਈ ਤੁਹਾਡਾ Maan Goat Farm ਵਾਲਾ ਜਰਦਾ ਜੁਰਦਾ ਖਾਂਦਾ, ਨਸ਼ਾ ਕੋਈ ਨਹੀਂ ਬਾਈ ਜੀ ਸਰੀਰ ਨੂੰ। ਵੈਸੇ ਜਦੋਂ ਕਿ ਨਾ ਕੋਈ ਪਸ਼ੂ ਹੋ ਜੇ ਢਿੱਲਾ ਮੱਠਾ, ਉਹਨੂੰ ਦੇ ਦਈਦਾ। ਕਿਵੇਂ? ਕਿਉਂ ਲਈ ਆਪਾਂ ਨੇ ਉਹਦਾ ਇਲਾਜ ਕਰਨਾ ਦੇਸੀ ਤਰੀਕੇ ਨਾਲ, ਮੈਡੀਕਲ ਨਾਲ ਵੀ ਹੋ ਜਾਊਗਾ, ਮੈਡੀਕਲ ਨਾਲ ਬਰੋਟੋਸੈਲ, ਠੀਕ ਆ, ਮੈਡੀਕਲ ਨਾਲ ਬਰੋਟੋਸੈਲ ਨਾਲ। ਤੇ ਦੇਸੀ ਇਲਾਜ ਹੈਗਾ ਗਾ, ਦੁੱਧ ਵੀ ਦੇ ਸਕਦੇ ਹਾਂ, ਦੁੱਧ ਵੀ ਦੇ ਸਕਦੇ ਹਾਂ, ਤੇ ਨਾਲ ਤੁਹਾਨੂੰ ਪਤਾ ਮੋਹਰ ਸਾਪ ਦਾ ਜਰਦਾ, ਠੀਕ ਆ। ਇਹਦੇ ਨਾਲ ਕਿਉਂ ਛੇਤੀ ਹੁੰਦਾ ਇਹ ਇਲਾਜ ਇਹਦੇ ਨਾਲ ਬੱਕਰੀ ਦਾ। ਤੇ ਆਹ ਦੇਖੋ ਮਿੱਤਰੋ, ਹੁਣ ਆਪਾਂ ਨੇ ਕੌਲਾ ਚੱਕ ਲਿਆ ਹੈ, ਤੇ ਨਾਲ ਆਪਾਂ ਰੱਖਦੇ ਹਾਂ ਸਿਰਿੰਜ 20 ml ਦੀ, ਠੀਕ ਆ। ਤੇ ਹੁਣ ਤੁਸੀਂ ਐਂ ਦੇਖ ਲਓ, ਇਹ ਇੰਨਾ ਕੁ ਆਪਾਂ ਨੇ ਹਿਸਾਬ ਜਿਹੇ ਨਾਲ ਹੀ ਪਾਉਣਾ, ਇਹ ਇੰਨਾ ਕੁ ਪਾਉਣਾ, ਚੈੱਕ ਕਰ ਲਓ। ਇਹ ਹੈਗੇ ਚੁੰਡੀ, ਤੁਸੀਂ ਤਾਂ ਖਾਂਦੇ ਰਹਿਣਾ, ਚੁੰਡੀ ਡੇਢ ਚੁੰਡੀ ਹੈਗੀ ਆ, ਹਾਂ ਡੇਢ ਚੁੰਡੀ ਹੈ ਨਾ। ਤੇ ਬਾਈ ਤੁਹਾਡੇ ਨਾਲ ਚੰਗੀਆਂ ਚੰਗੀਆਂ ਗੱਲਾਂ ਲੈ ਕੇ ਆਇਆ ਕਰਾਂਗੇ, ਕਿਉਂ ਲਈ ਇਹ ਹਰੇਕ ਕਿਸਾਨ ਭਰਾ ਦੇ ਕੰਮ ਆ ਸਕਦੀਆਂ ਨੇ ਬਹੁਤ। ਤੇ ਆ ਜੇਬ 'ਚ ਪਾ, ਇਹ ਝੋਲੇ 'ਚ ਰੱਖਿਆ ਕਰ ਹੁਣ ਤੋਂ, ਕਿਉਂ ਲਈ ਹੁਣ ਬਾਈ ਖੰਡੀ ਹੋ ਗਈ ਕਿ ਨਾ, ਖੰਡੀ ਕਰਕੇ ਫਰੇਮ ਆਉਂਦਾ ਬੱਕਰੀਆਂ ਨੂੰ, ਨਹੀਂ ਉਹ ਕੋਈ ਮਸਲਾ ਨਹੀਂ ਬਣਦਾ ਛੇਤੀ। ਤੇ ਤੈਨੂੰ ਮੈਂ ਦੱਸ ਦਾਂ ਗੱਲ, ਅੱਜ ਇੱਕ ਨਾ ਤਿੰਨ ਬੱਕਰੀਆਂ ਨੂੰ ਫਰੇਮਾ ਹੋਇਆ। ਇੱਕ ਤਾਂ ਆਹ ਪੱਠ ਬੈਠੀ ਆ ਪਰਲੇ ਪਾਸੇ ਬੱਕਰੀ ਦੇ, ਵੱਡੀ ਬੱਕਰੀ ਦੇ, ਇਹਨੂੰ ਫਰੇਮ ਆ ਗਿਆ, ਠੀਕ ਹੈ ਜੀ। ਇੱਕ ਤੁਹਾਨੂੰ ਦਿਖਾਇਆ ਸੀ, ਇੱਕ ਆ ਬੈਠੀ ਆ, ਇੱਕ ਉਹ ਉੱਥੇ ਬੱਕਰਾ ਖੜ੍ਹਿਆ ਪੀਲਾ, ਉਹ ਦਿਖਾ ਦਿਓ ਬਾਈ ਨੂੰ। ਇਹ ਇਹਨਾਂ ਨੂੰ ਆਪਾਂ ਦੇਵਾਂਗੇ ਦਵਾਈ ਦੇਸੀ।
ਆ ਜਾਓ ਬਾਈ, ਲਵੇ ਆ ਜਾਓ। ਤੇ ਇਸੇ ਨੂੰ ਬੱਕਰੀ ਨੂੰ ਫਰੇਵਾ ਹੋ ਰਿਹਾ, ਇਸੇ ਦਾ ਆਪਾਂ ਇਲਾਜ ਕਰਾਂਗੇ। ਇਹ ਸੂਈ ਹੋਈ ਆ ਬੱਕਰੀ। ਤੇ ਆ ਜਾਓ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਇਹਦੇ ਵਿੱਚ ਆਪਾਂ ਨੇ ਨਾ ਇਦਾਂ ਦੁੱਧ ਚੋਣਾ, ਦੇਖ ਲਓ ਜੀ, ਦੁੱਧ ਚੋਣਾ ਇਸੇ ਦਾ। ਕਿਸੇ ਵੀ ਲਾ ਲਓ, ਕਿਸੇ ਵੀ ਬੱਕਰੀ ਦਾ ਲਾ ਲਓ। ਆਪਾਂ ਨੇ ਇਹਦੇ ਵਿੱਚ ਦੁੱਧ ਚੋ ਕੇ ਬਾਈ ਜੀ ਲਿਆ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਨੇ ਬੱਕਰੀ ਨੂੰ ਇਹ ਇੱਕ ਇੱਕ ਸਰਿੰਜ ਦੇਣੀ ਆ। ਇੱਕ ਤੋਂ ਦੋ ਸਰਿੰਜਾਂ ਦੇ ਸਕਦੇ ਤੁਸੀਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। 5 ਮਿੰਟਾਂ ਦੇ ਵਿੱਚ ਹੀ ਫਰੇਮਾ ਖਤਮ, ਬਾਏ ਬਾਏ ਕਰ ਜੂਗਾ। ਇਹ ਆਪਣੇ ਅਜਮਾਏ ਹੋਏ ਤਰੀਕੇ ਨੇ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਦੇਖੋ, ਇਹ ਦੇਸੀ ਤਰੀਕਾ ਹੈਗਾ, ਇਹ ਦੇਸੀ ਤਰੀਕਿਆਂ ਨਾਲ ਵੀ ਇਲਾਜ ਹੋ ਜਾਂਦੇ ਨੇ, ਘਬਰਾਉਣ ਦੀ ਲੋੜ ਨਹੀਂ। ਕੀ ਗੱਲ, ਨਵੇਂ ਬੰਦੇ ਘਬਰਾ ਜਾਂਦੇ ਨੇ, ਕੋਈ ਚੱਕਰ ਦੀ ਗੱਲ ਨਹੀਂ ਬਾਈ। ਨੰਬਰ ਆਪਣਾ ਲੈ ਲਓ ਤੁਸੀਂ, ਕੀ ਗੱਲ ਜੇ ਕੋਈ ਮਸਲਾ ਨਹੀਂ ਬਣਦਾ ਤਾਂ ਬਾਈ ਨੂੰ ਤੁਸੀਂ ਜ਼ਰੂਰ ਯਾਦ ਕਰੋ। ਵੈਸੇ ਤਾਂ ਨਾ ਬਣੇ, ਜੇ ਬਣਦਾ ਤਾਂ ਫਿਰ ਤੁਹਾਡੇ ਨਾਲ। ਤੇ ਆਹ ਦੇਖ ਲਓ ਤੁਸੀਂ, ਹੁਣ ਐਨ ਵਧੀਆ ਰਲ ਜੇ ਗਿਆ, ਇਹ ਰੰਗ ਵਟਾ ਗਿਆ ਦੁੱਧ। ਕਿੰਨੀ ਇਹਦੀ ਐਂ ਲਾ ਲਓ ਵੀ ਇਹਦੇ ਵਿੱਚ ਕਰੰਟ ਇਹਦਾ ਹੈਗਾ, ਦੁੱਧ 'ਚ ਆ ਗਿਆ ਜਰਦੇ ਦਾ, ਠੀਕ ਆ। ਇਹ ਖਿੱਚ ਲਿਆ ਇਹਦੇ ਵਿੱਚ, ਆ ਭਰ ਗਈ ਸਿਰਿੰਜ, ਦੇਖ ਲਓ। ਹੁਣ ਬਾਈ ਖੇਤਾਂ ਦੇ ਵਿੱਚ ਕੀ ਗੱਲ ਨਹੀਂ ਮੈਡੀਕਲ ਦਾ ਇੰਤਜ਼ਾਮ ਹੁੰਦਾ ਨਾ, ਤਾਂ ਫਿਰ ਉਦੋਂ ਆਹ ਮੈਡੀਕਲ ਕੰਮ ਕਰਦੇ ਨੇ। ਐਦਾਂ ਮੂੰਹ ਫੜਨਾ, ਉਰਾਂ ਆ ਜਾ ਪੁੱਤ ਲਵੇ ਤੇ ਚੱਲ ਲੈ, ਆਰਾਮ ਨਾਲ ਲੈ ਲਿਆ, ਠੀਕ ਆ। ਇਹਦਾ ਕੋਈ ਘਬਰਾਉਣ ਵਾਲੀ ਗੱਲ ਨਹੀਂ, ਦੇਸੀ ਇਲਾਜ ਆ, ਦੇਸੀ ਤਰੀਕਾ। ਦੁੱਧ ਚੋ ਕੇ ਜਰਦਾ ਪਾ ਕੇ ਬੱਕਰੀ ਨੂੰ 20 ਤੋਂ 30 ml ਆਪਾਂ ਆਮ ਹੀ ਦੇ ਸਕਦੇ ਹਾਂ, ਠੀਕ ਆ। ਇਹਦੇ ਨਾਲ ਨਾਲ ਦੀ ਨਾਲ ਪਸ਼ੂ ਦਾ ਫਰੇਮਾ ਢੈਲਾ ਹੋ ਜਾਊਗਾ ਨਾਲ ਦੀ ਨਾਲ। ਹੁਣ ਬਾਈ ਕਿਉਂ ਆਲੂ ਉਲੂ ਪੱਟ ਰਹੇ ਨੇ ਹੁਣ ਕਿਸਾਨ ਭਰਾ, ਤੇ ਆਲੂਆਂ ਦੇ ਲਵੇ ਕਹਿੰਦਾ ਖੰਡੀਆਂ ਖੁੰਡੀਆਂ ਵਾਧੂ ਹੋ ਰਹੀਆਂ ਨੇ। ਇਹਨੂੰ ਪਹਿਲਾਂ ਵੀ ਦੁੱਧ ਦਿੱਤਾ ਗਾ, ਪਹਿਲਾਂ ਦੁੱਧ ਨਾਲੋਂ ਫਰੇਮਾ ਲੋਟ ਛੇਤੀ ਆਇਆ ਨਹੀਂ, ਹੁਣ ਜਰਦੇ ਨਾਲ ਲੱਗਿਆ ਦੇਣ। ਇਹਦਾ ਤਾਂ ਵੀਰੇ ਟੂਣਾ ਇਹ ਦੇਸੀ, ਕਿਵੇਂ ਆਪਾਂ ਟੂਣਾ ਕਹਿ ਦਿੰਦੇ ਆ, ਇਹਦਾ ਟੂਣਾ ਹੀ ਹੁੰਦਾ ਗਾ। ਕੋਈ ਇਹਦਾ ਕੋਈ ਜ਼ਿਆਦਾ ਸਾਈਡ ਇਫੈਕਟ ਨਹੀਂ ਹੈਗਾ ਬੱਕਰੀ ਨੂੰ। ਬੱਕਰੀ ਨੂੰ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਠੀਕ ਆ। ਭੇਡ ਦੇ ਵਿੱਚ ਇਹ ਜਿਹੜੀ ਭੇਡ ਹੁੰਦੀ ਆ ਆਪਣੀ, ਸਿੱਪ ਕਹਿ ਦਿੰਦੇ ਆਪਾਂ, ਉਹਦੇ ਵਿੱਚ ਇਹ ਮਸਲਾ ਘੱਟ ਆਉਂਦਾ ਗਾ। ਬੱਕਰੀ ਦੇ ਵਿੱਚ ਇਹ ਆਹ ਦਿਨਾਂ ਦੇ ਵਿੱਚ ਮਸਲਾ ਆਉਂਦਾ ਗਾ ਦੂਜੇ ਮਹੀਨੇ 'ਚ, ਠੀਕ ਆ।
ਪਸ਼ੂ ਪੂੰਛ ਸਿੱਧੀ ਕਰਨ ਲੱਗ ਜਾਂਦਾ, ਸਮਾਰ ਕੇ ਚਰਾ ਨਹੀਂ ਕਰਦਾ, ਬੈਠਣ ਲੱਗ ਜਾਂਦਾ, ਇਹ ਮਸਲਾ ਲੱਗ ਜਾਂਦਾ ਬਣਾਉਣ। ਠੀਕ ਆ ਜੀ, ਕੋਈ ਚੱਕਰ ਨਹੀਂ, ਜਮਾਂ ਦੇਸੀ ਇਲਾਜ ਹੈਗਾ। 10 ਰੁਪਈਆਂ ਦੀ ਪੁੜੀ ਤੁਹਾਡੀ ਸਾਲ ਚੱਲ ਜੂਗੀ। ਠੀਕ ਹੈ ਜੀ, 10 ਰੁਪਈਆਂ ਦੀ ਪੁੜੀ ਸਾਲ ਚੱਲ ਜੂਗੀ। ਰੱਖਿਆ ਕਰੋ ਆਪਦੇ ਗੀਜੇ 'ਚ ਪਾ ਕੇ, ਝੋਲੇ 'ਚ ਪਾ ਕੇ। ਜੇ ਐਂ ਜੇ ਲੱਗੇ ਮਸਲਾ ਵੀ ਆਪਾਂ ਨੂੰ ਆਪਣੀ ਬੱਕਰੀ ਨੂੰ ਫਰੇਮ ਆਗਾ, ਜੇ ਐਂ ਲੱਗਦਾ ਵੀ ਆਪਣੀ ਬੱਕਰੀ ਨੂੰ ਫਰੇਮ ਆਗਾ, ਅੱਖਾਂ ਮੀਚ ਕੇ ਦੇ ਦਿਆ ਕਰੋ। ਬਾਹਲਾ ਵੱਡਾ ਮਸਲਾ ਨਹੀਂ ਹੈਗਾ, ਛੋਟਾ ਜਿਹਾ ਮਸਲਾ। ਵੀਡੀਓ ਸਾਰੀ ਦੇਖ ਲਿਆ ਕਰੋ, ਠੀਕ ਆ ਬਾਈ, ਕਿਉਂਕਿ ਜੇ ਵੀਡੀਓ ਸਾਰੀ ਦੇਖੋਗੇ ਤਾਂ ਤੁਸੀਂ ਫਾਰਮ ਕਰੋਗੇ, ਤਾਂ ਤੁਸੀਂ ਇਹ ਕੰਮ ਦੇ ਵਿੱਚ ਆਉਂਗੇ। ਹੁਣ ਕਈ ਗੱਲ ਬੰਦਿਆਂ ਨੂੰ ਤਰੀਕਾ ਹੁੰਦਾ ਨਹੀਂ, ਬੱਕਰੀਆਂ ਲੈ ਕੇ ਰੱਖ ਲੈਂਦੇ ਨੇ ਤੇ ਤਜਰਬਿਆਂ ਦਾ ਨਹੀਂ ਪਤਾ ਹੁੰਦਾ। ਠੀਕ ਆ, ਆਜੋ ਹੁਣ ਤੁਹਾਨੂੰ ਪਿਆਵਾਂਗੇ ਨਾਲ ਚਾਹ ਵੀ ਗਰਮਾ ਗਰਮ। ਅੱਜ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ। ਇਹ ਸਾਡਾ ਗੈਲੇ ਵਾਲਾ ਪਹਾ ਗਾ, ਗੈਲੇ ਵਾਲਾ ਪਹਾ, ਇਹ ਕੱਚਾ ਪਹਾ ਗਾ। ਆ ਜਾਂਦਾ ਇੱਧਰ ਖੜਿਆਲਾ ਰੋਡ ਨੂੰ, ਆਹ ਖੜਿਆਲਾ ਰੋਡ ਨੂੰ ਜਾਂਦਾ ਪਹਾ। ਠੀਕ ਆ, ਇਹ ਵਿਗੜਵਾਲ ਨੂੰ ਜਾਂਦਾ ਇੱਧਰ। ਚੈੱਕ ਕਰ ਲਓ ਤੁਸੀਂ, ਬਹੁਤ ਸੋਹਣਾ ਮਾਹੌਲ ਹੈਗਾ, ਵਧੀਆ ਗੱਲਬਾਤ ਸਾਰੀ, ਤੇ ਦਿਨ ਵੀ ਵਧੀਆ ਲੱਗਣ ਲੱਗੇ, ਕੱਖ ਕੰਡਾ ਵੀ ਵਧੀਆ ਹੋ ਗਿਆ, ਸੁੱਖਾ ਸਾਖਾ ਉੱਠ ਖੜਿਆ। ਤੇ ਭਰਾ ਬਣ ਕੇ ਵੀਡੀਓ ਤੁਸੀਂ ਸਾਰੇ ਦੇਖਿਆ ਕਰੋ, ਠੀਕ ਆ। ਤੇ ਨਾਲ ਬਾਈ ਹੁਣ ਚਾਹ ਪਾਣੀ ਦਾ ਪ੍ਰਬੰਧ ਹੋ ਗਿਆ, ਤੇ ਨਾਲ ਪ੍ਰਸਾਦਾ ਛਕਾਂਗੇ, ਨਾਲ ਚਾਹ ਵੀ ਛਕਾਂਗੇ। ਤੇ ਆਜੋ ਬਾਈ, ਕਿਹਨੇ ਛਕਣਾ, ਠੀਕ ਆ। ਕੋਈ ਚੱਕਰ ਦੀ ਗੱਲ ਨਹੀਂ, ਕਈ ਗੱਲਾਂ ਫਰੇਮਾਂ ਫਰੂਮਾਂ ਤਾਂ ਮੈਂ ਆਮ ਹੀ ਗੱਲਾਂ ਨੇ ਇਹ, ਤੇ ਨਾਰਮਲੀ ਗੱਲਾਂ ਨੇ ਇਹ। ਨਾਲ ਦੀ ਨਾਲ ਪਸ਼ੂ ਸੈੱਟ ਹੋ ਜਾਂਦਾ ਸੈੱਟ ਇਹਦੇ ਨਾਲ। ਜਰਦਾ ਲੈ ਲਓ, ਜਰਦਾ ਘੋਲ ਕੇ ਬੱਕਰੀ ਨੂੰ ਅੰਦਰ ਮਾਰੋ ਦੁੱਧ ਨਾਲ, ਨਾਲ ਦੀ ਨਾਲ ਲੋਟ, ਠੀਕ ਆ। ਤਾਂ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਕਿੰਨੇ ਵੀ ਭਾਈ ਆਪਾਂ ਨੂੰ ਪਿਆਰ ਕਰਦੇ ਨੇ, ਭੈਣਾਂ ਭਰਾ, ਠੀਕ ਆ, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕੈਨੇਡਾ ਅਮਰੀਕਾ ਚੋਂ ਕਿੰਨੇ ਭਰਾ ਆਪਾਂ ਨੂੰ ਦੇਖਦੇ ਨੇ, ਸਾਰਿਆਂ ਦਾ ਆਪਣੇ ਚੈਨਲ ਤੇ ਧੰਨਵਾਦ।